ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਨਵੰਬਰ ਦੇ ਵਿੱਚ ਜੋ ਆ ਰਿਹਾ ਵਾ, ਉਹ ਇੱਕ ਬਹੁਤ ਗੰਭੀਰ ਤੇ ਬਹੁਤ ਸੰਜੀਦਾ ਮਸਲਾ ਵਾ ਔਰ ਉਹਦੇ ਉੱਪਰ ਕਿਸੇ ਤਰੀਕੇ ਦਾ ਵਿਵਾਦ, ਖਾਸ ਕਰਕੇ ਇੱਕ ਧਾਰਮਿਕ ਸੰਸਥਾ ਦਰਮਿਆਨ ਔਰ ਸਰਕਾਰ ਦਰਮਿਆਨ ਜਿਹਦਾ ਵਿਵਾਦ ਛਿੜਿਆ ਵਾ, ਇਹਦੇ ਨਾਲ ਕੋਈ ਮੰਦਭਾਗੀ ਗੱਲ ਨਹੀਂ ਹੋ ਸਕਦੀ। ਨੌਵੇਂ ਪਾਤਸ਼ਾਹ ਦੀ ਲਾਸਾਨੀ ਕੁਰਬਾਨੀ ਆ, ਸ਼ਹਾਦਤ ਆ ਔਰ ਉਸ ਵੇਲੇ ਕੋਈ ਵੀ ਇਹੋ ਜਿਹੀ ਇਹੋ ਜਿਹੀ ਗੱਲਬਾਤ, ਤਲਖੀ ਜਿਹੜੀ ਆ, ਉਹ ਇੱਕ ਤਰੀਕੇ ਦੀ ਬੇਅਦਬੀ ਬਰਾਬਰ ਆ। ਸੋ ਮੇਰਾ ਖਿਆਲ ਆ ਕਿ ਸਰਕਾਰ ਨੂੰ ਵੀ ਔਰ SGPC ਨੂੰ ਵੀ ਕੋਸ਼ਿਸ਼ ਇਹ ਕਰਨੀ ਚਾਹੀਦੀ ਕਿ ਦੋਵੇਂ ਮੀਟਿੰਗ ਕਰਨ, ਰਲ ਮਿਲ ਕੇ ਪ੍ਰੋਗਰਾਮ, ਆਪਣੇ ਪ੍ਰੋਗਰਾਮ ਦੱਸਣ ਕਿ ਅਸੀਂ ਆਹ ਕਰਨ ਜਾ ਰਹੇ ਹਾਂ ਜੀ, ਅਸੀਂ ਤੁਹਾਨੂੰ ਇਹਦੇ ਲਈ ਇਨਵਾਈਟ ਕਰਾਂਗੇ, ਤੁਸੀਂ ਦੱਸੋ ਕੀ ਕਰਨ ਜਾ ਰਹੇ ਜੇ, ਇੱਕ ਦੂਜੇ ਨੂੰ ਸੁਝਾਅ ਦਿਓ ਔਰ ਇੱਕ ਦੂਜੇ ਦੇ ਸੁਝਾਅ ਮੰਨ ਕੇ ਪ੍ਰੋਗਰਾਮ ਉਲੀਕਣੇ ਚਾਹੀਦੇ ਆ, ਇਕੱਠੇ ਪ੍ਰੋਗਰਾਮ ਉਲੀਕਣੇ ਚਾਹੀਦੇ ਆ। ਮੇਰਾ ਖਿਆਲ ਆ ਕਿ SGPC ਜਿਹੜੇ ਧਾਰਮਿਕ ਫੰਕਸ਼ਨ ਨੇ, ਜੇ ਕੋਈ ਯਾਤਰਾਵਾਂ ਕੱਢਣੀਆਂ ਵਾ ਜਾਂ ਕੋਈ ਸਮਾਗਮ ਕਰਨੇ ਆ, ਉਹ SGPC ਕਰਾਵੇ। ਜੇ ਕਿਤੇ ਗੁਰਬਾਣੀ ਪ੍ਰਚਾਰ ਕਰਨਾ ਵਾ ਜਾਂ ਕਿਤੇ ਕੀਰਤਨ ਕਰਵਾਉਣਾ ਵਾ ਉਹ, ਜਾਂ ਲਾਈਟ ਐਂਡ ਸਾਊਂਡ ਸ਼ੋਅ ਕਰਨਾ ਵਾ, ਉਹ SGPC ਆਰਗੇਨਾਈਜ਼ ਕਰੇ ਔਰ ਸਰਕਾਰ ਬੜੀ ਕਲੀਅਰਲੀ ਵਾਕਈ ਕੋਈ ਯਾਦਗਾਰਾਂ ਬਣਾਵੇ, ਜਿਵੇਂ ਧਾਮੀ ਸਾਹਿਬ ਨੇ ਕਿਹਾ ਵਾ, ਜਾਂ ਫਿਰ ਕੋਈ ਚੰਗੇ ਹਸਪਤਾਲ ਬਣਾਏ ਜਾਣ ਜਾਂ ਹੋਰ ਇਹੋ ਜਿਹੀਆਂ ਸੰਸਥਾਵਾਂ ਬਣਾਈਆਂ ਜਾਣ ਜਿੱਥੇ ਜਿੱਥੇ ਗੁਰੂ ਸਾਹਿਬ ਨੂੰ ਹਮੇਸ਼ਾ ਲਈ ਅਸੀਂ ਯਾਦ ਕਰਦੇ ਰਹੀਏ। ਸਰਕਾਰ ਨੂੰ ਧਾਰਮਿਕ ਮਸਲਿਆਂ ਦੇ ਵਿੱਚ ਬਿਲਕੁਲ ਦਖਲ ਨਹੀਂ ਦੇਣਾ ਚਾਹੀਦਾ। ਜਿਵੇਂ ਸਾਡੇ ਕਾਲਰ ਨੇ ਅੱਜ ਕਿਹਾ ਵੀ ਕਿ ਉੱਨੀ ਸੌ ਚੁਰਾਸੀ ਪਚਾਸੀ ਦੇ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨੁਕਸਾਨ ਪਹੁੰਚਿਆ ਸੀ, ਬਹੁਤ ਬੁਰੀ ਤਰ੍ਹਾਂ ਢਹਿ ਢੇਰੀ ਹੋ ਗਿਆ ਸੀ, ਉਸ ਵੇਲੇ ਸਰਕਾਰ ਨੇ ਕੋਸ਼ਿਸ਼ ਕੀਤੀ ਉਹਨੂੰ ਬਣਾਉਣ ਦੀ, ਲੋਕਾਂ ਨੇ ਉਹਨੂੰ ਮਨਜ਼ੂਰ ਨਹੀਂ ਸੀ ਕੀਤਾ ਔਰ ਲੋਕਾਂ ਨੇ ਫਿਰ ਉਹਨੂੰ ਜਿਹੜੇ ਸਰਕਾਰ ਵੱਲੋਂ ਬਣਾਇਆ ਗਿਆ ਜਾਂ ਰਿਪੇਅਰ ਕੀਤਾ ਗਿਆ ਅਕਾਲ ਤਖਤ ਸੀ, ਉਹਨੂੰ ਢਾਹ ਕੇ ਦੁਬਾਰਾ ਉਹਦੀ ਉਸਾਰੀ ਕੀਤੀ ਗਈ। ਸੋ ਸਰਕਾਰ ਦੀ ਕੋਈ ਵੀ ਇਹੋ ਜਿਹਾ ਕੰਮ ਜਿਹੜਾ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਜਾਂ ਧਾਰਮਿਕ ਕੰਮ ਜਿਹੜਾ ਸਰਕਾਰ ਵੱਲੋਂ ਕਰਾਇਆ ਗਿਆ ਹੋਵੇ, ਉਹਨੂੰ ਲੋਕੀ ਆਮ ਤੌਰ ਤੇ ਮਨਜ਼ੂਰ ਨਹੀਂ ਕਰਦੇ। ਹੋ ਸਕਦਾ ਵਾ ਪੁਰਾਣੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣ, ਲੇਕਿਨ ਦੋ ਗਲਤੀਆਂ ਇੱਕ ਸਹੀ ਨਹੀਂ ਕਰ ਦਿੰਦੀਆਂ। ਸੋ ਇਸ ਸਰਕਾਰ ਨੂੰ ਇੱਕ ਨਵਾਂ ਐਗਜ਼ਾਮਪਲ ਸੈੱਟ ਕਰਨਾ ਚਾਹੀਦਾ ਵਾ। ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਗੁਰੂ ਸਾਹਿਬ ਦੇ ਨਾਂ ਤੇ ਜਿਵੇਂ ਅੱਗੇ ਯੂਨੀਵਰਸਿਟੀ ਬਣਾਈ ਗਈ ਸੀ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ, ਇਸੇ ਤਰ੍ਹਾਂ ਦੀ ਕੋਈ ਨਵੀਂ ਯੂਨੀਵਰਸਿਟੀ ਬਣਾਵੇ ਗੁਰੂ ਸਾਹਿਬ ਦੇ ਨਾਂ ਤੇ, ਕੋਈ ਏਅਰਪੋਰਟ ਬਣਾਏ ਜਾਣ, ਕੋਈ ਹੋਰ ਸੰਸਥਾਵਾਂ ਬਣਾਈਆਂ ਜਾਣ। ਇਹਦੇ ਉੱਪਰ ਮੇਰਾ ਇੱਕ ਵੱਖਰਾ ਵਿਚਾਰ ਆ। ਮੈਨੂੰ ਲੱਗਦਾ ਵਾ ਕਿ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਏਅਰਪੋਰਟ ਜਾਂ ਹਸਪਤਾਲ ਜਾਂ ਯੂਨੀਵਰਸਿਟੀਆਂ ਨਹੀਂ ਬਣਨੇ ਚਾਹੀਦੀਆਂ, ਕਿਉਂਕਿ ਏਅਰਪੋਰਟ ਜਾਂ ਹਸਪਤਾਲ ਜਾਂ ਹੋਰ ਸੰਸਥਾਵਾਂ ਜਿਹੜੀਆਂ ਵਾ ਉਹ ਵਿਵਾਦਾਂ ਦੇ ਘੇਰੇ 'ਚ ਆ ਜਾਂਦੀਆਂ ਨੇ ਔਰ ਉਦੋਂ ਫਿਰ ਗੁਰੂ ਸਾਹਿਬ ਦਾ ਨਾਂ ਦੁਬਾਰਾ ਦੁਬਾਰਾ ਉਸ ਵਿਵਾਦ ਦੇ ਨਾਲ ਲਿਆ ਜਾਂਦਾ ਵਾ।
ਇੱਕ ਪਾਸੇ ਅਸੀਂ ਕਿਸੇ ਸਿਆਸੀ ਲੀਡਰ ਦੇ ਨਾਂ ਤੇ ਏਅਰਪੋਰਟ ਦਾ ਨਾਂ ਰੱਖ ਦਿੰਦੇ ਹਾਂ, ਦੂਜੇ ਥਾਂ ਦੂਜੇ ਥਾਂ ਤੇ ਅਸੀਂ ਗੁਰੂ ਸਾਹਿਬ ਦੇ ਨਾਂ ਤੇ ਏਅਰਪੋਰਟ ਦਾ ਨਾਂ ਰੱਖ ਦਿੰਦੇ ਹਾਂ। ਗੁਰੂ ਸਾਹਿਬ ਇਸ ਚੀਜ਼ ਤੋਂ ਬਹੁਤ ਉੱਪਰ ਨੇ। ਸੋ ਸਾਨੂੰ ਸੋਚ ਸਮਝ ਕੇ ਗੁਰੂ ਸਾਹਿਬ ਦਾ ਨਾਂ ਕਿਸੇ ਵੀ ਸੰਸਥਾ ਨਾਲ, ਕਿਸੇ ਵੀ ਯਾਦਗਾਰ ਨਾਲ ਜਾਂ ਕਿਸੇ ਵੀ ਸੰਸਥਾ ਨਾਲ, ਏਅਰਪੋਰਟ ਜਾਂ ਯੂਨੀਵਰਸਿਟੀ ਨਾਲ ਜਾਂ ਕਿਸੇ ਨਾਲ ਥੋੜ੍ਹੇ ਸੋਚ ਸਮਝ ਕੇ ਜੋੜਨਾ ਚਾਹੀਦਾ ਵਾ, ਕਿਉਂਕਿ ਉਹਦੇ 'ਚ ਦੇਖਣਾ ਇਹ ਹੋਊਗਾ ਕਿ ਕੀ ਵਾਕਈ ਇਹ ਸ਼ੋਭਾ ਦਿੰਦਾ ਵਾ ਗੁਰੂ ਸਾਹਿਬ ਨੂੰ ਇਸ ਸੰਸਥਾ ਨਾਲ ਜੋੜਨਾ। ਸੋ ਜ਼ਰੂਰ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਗੁਰੂ ਸਾਹਿਬ ਦਾ ਮੈਸੇਜ ਪਹੁੰਚਾਉਣ ਵਾਸਤੇ ਸਰਕਾਰਾਂ ਨੂੰ, ਧਾਰਮਿਕ ਸੰਸਥਾਵਾਂ ਨੂੰ ਕੰਮ ਕਰਨੇ ਚਾਹੀਦੇ ਆ, ਲੇਕਿਨ ਬੜੇ ਸੋਚ ਸਮਝ ਕੇ ਕਰਨੇ ਚਾਹੀਦੇ ਆ, ਵਿਚਾਰ ਵਟਾਂਦਰਾ ਕਰਕੇ ਸਾਰੇ ਬੁੱਧੀਜੀਵੀਆਂ ਨੂੰ, ਧਾਰਮਿਕ ਲੀਡਰਾਂ ਨੂੰ ਇਹਦੇ ਵਿੱਚ ਸ਼ਾਮਿਲ ਕਰਕੇ ਸਾਨੂੰ ਇਹ ਫੈਸਲੇ ਲੈਣੇ ਬਣਦੇ ਆ। ਹੁਣ ਤਿੰਨ ਸੌ ਪੰਜਾਹਵੇਂ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਦੋਵਾਂ ਨੂੰ ਇਕੱਠੇ ਰਲ ਕੇ ਵਿਦਵਾਨਾਂ ਦੀ ਰਾਏ ਲੈ ਕੇ ਪ੍ਰੋਗਰਾਮ ਲਿਖਣੇ ਚਾਹੀਦੇ ਆ। ਜੋ ਹੋ ਗਿਆ ਸੋ ਹੋ ਗਿਆ, ਲੇਕਿਨ ਇੱਕ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਆ ਔਰ ਉਹੀ ਇੱਕ ਸੱਚੀ ਸ਼ਰਧਾਂਜਲੀ ਸਾਡੇ ਨੌਵੇਂ ਪਾਤਸ਼ਾਹ ਨੂੰ ਹੋਵੇਗੀ। ਇਹ ਮੇਰਾ ਵਿਚਾਰ ਹੈ। ਇਹਨਾਂ ਸ਼ਬਦਾਂ ਨਾਲ ਮੈਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।